ਪ੍ਰਤਾਪ ਬਾਜਵਾ ਨੂੰ ਲੈ ਕੇ ਇੱਕ ਵੱਖਰੀ ਚਰਚਾ ਸ਼ੁਰੂ ਹੋ ਗਈ ਹੈ। ਅੱਜ ਦੀ ਇੱਕ ਨਾਮੀ ਅਖਬਾਰ ਦੇ ਵਿੱਚ ਹੈਡਲਾਈਨ ਲੱਗੀ ਹੈ ਕਿ ਪ੍ਰਤਾਪ ਸਿੰਘ ਬਾਜਵਾ 2027 ਦੇ ਵਾਸਤੇ congress ਦਾ CM ਚਿਹਰਾ ਹੋ ਸਕਦੇ ਨੇ। ਪਰ ਆਖਿਰਕਾਰ ਇਦਾਂ ਕਿਉਂ ਵਿਚਾਰਿਆ ਜਾਣ ਲੱਗ ਗਿਆ? ਹਾਲਾਂਕਿ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਨਾ ਪ੍ਰਤਾਪ ਬਾਜਵਾ ਨਜ਼ਰ ਆਏ, ਨਾ ਰਾਜਾ ਵੜਿੰਗ ਨਜ਼ਰ ਆਏ, ਜਿੱਥੇ ਇਹਨਾਂ ਦੋਵਾਂ ਲੀਡਰਾਂ ਨੂੰ ਇਸ ਕਿਸਮ ਦਾ ਸਲੈਸ਼ ਝੱਲਣਾ ਪੈ ਰਿਹਾ ਹੈ, ਉੱਥੇ ਹੀ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ CM ਚਿਹਰੇ ਦੀਆਂ ਗੱਲਾਂ ਤੇਜ਼ ਹੋ ਗਈਆਂ ਨੇ। ਔਰ ਕੀ ਜੇ ਇਹ ਚਰਚਾ ਚੱਲ ਰਹੀ ਹੈ ਤੇ ਇਹਦੇ ਵਿਚਾਲੇ ਰਾਜਾ ਵੜਿੰਗ ਵੀ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਦੇਣਗੇ ਜਾਂ ਰਾਜਾ ਵੜਿੰਗ ਬਾਰੇ ਵੀ ਕੋਈ ਪ੍ਰਤੀਕਰਮ ਵੇਖਣ ਨੂੰ ਮਿਲੇਗਾ, ਸੁਣਨ ਨੂੰ ਮਿਲੇਗਾ? ਕਿਉਂਕਿ CM ਚਿਹਰੇ ਦੀ ਦੌੜ ਵਾਸਤੇ ਤਾਂ ਰਾਜਾ ਵੜਿੰਗ ਵੀ ਸ਼ਾਇਦ ਹਾਮੀ ਨੇ। ਵੈਸੇ ਤਾਂ ਕਿਹੜਾ ਵੱਡਾ ਲੀਡਰ ਨਹੀਂ ਚਾਹੁੰਦਾ ਕਿ ਉਹ CM ਬਣੇ, ਪਰ ਪ੍ਰਤਾਪ ਸਿੰਘ ਬਾਜਵਾ ਬਾਰੇ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੋ ਗਈਆਂ ਅੱਜ ਦੇ ਇਸ ਨਾਮੀ ਅਖਬਾਰ ਦੇ ਵਿੱਚ ਛਪੀ ਹੈਡਲਾਈਨ ਤੋਂ ਬਾਅਦ। ਆਖਿਰਕਾਰ ਐਵੇਂ ਕਿਉਂ ਕਿਹਾ ਜਾ ਰਿਹਾ ਹੈ? ਆਓ ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ। ਦਰਅਸਲ ਇਸ ਰਿਪੋਰਟ ਦੇ ਮੁਤਾਬਕ congress ਪਾਰਟੀ ਨੇ 2027 ਦੇ ਵਿੱਚ ਪੰਜਾਬ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਪੇਸ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਅਸੀਂ ਨਹੀਂ ਕਹਿ ਰਹੇ, ਇਸ ਨਿਊਜ਼ ਰਿਪੋਰਟ ਦੇ ਮੁਤਾਬਕ ਇਹ ਕਿਹਾ ਗਿਆ, ਪਰ ਇਹ ਅਜੇ ਵੀ ਸਵਾਲਾਂ ਦੇ ਵਿੱਚ ਹੈ। ਇਸ ਬਾਰੇ ਸਪਸ਼ਟ ਸੰਕੇਤ ਲੰਘੇ ਕੱਲ ਭੋਆ ਵਿਧਾਨ ਸਭਾ ਹਲਕੇ ਦੇ ਵਿੱਚ congress ਪਾਰਟੀ ਵੱਲੋਂ ਕੀਤੀ ਰੈਲੀ ਦੇ ਵਿੱਚ ਪੰਜਾਬ congress ਦੇ ਸੂਬਾਈ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੇ ਭਾਸ਼ਣ ਦੇ ਵਿੱਚ ਵਾਰ-ਵਾਰ ਪ੍ਰਤਾਪ ਸਿੰਘ ਬਾਜਵਾ ਦਾ ਨਾਮ ਲਿਆ ਅਤੇ ਉਹਨਾਂ ਨੂੰ 2027 ਦੇ ਵਿੱਚ congress ਸਰਕਾਰ ਬਣਨ ਉੱਤੇ ਅਗਲੇ ਕੰਮ ਕਰਨ ਲਈ ਕਹੇ। ਵੜਿੰਗ ਨੇ ਕਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ 30 ਮਈ ਤੱਕ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਸਨ, ਪਰ ਇਹ ਬੰਦ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਉਸ ਵੇਲੇ ਹੋਵੇਗਾ ਬਾਜਵਾ ਸਾਹਿਬ ਜਦ ਤੁਸੀਂ ਸਰਕਾਰ ਚਲਾਉਣੀ ਹੈ। ਇਸੇ ਤਰ੍ਹਾਂ ਉਹਨਾਂ ਗੈਰ ਕਾਨੂੰਨੀ ਮਾਈਨਿੰਗ ਦੀ ਗੱਲ ਕਰਦਿਆਂ ਕਿਹਾ ਕਿ ਹਿਮਾਚਲ ਤੋਂ ਭਾਜਪਾ ਦਾ ਇੱਕ ਵਿਧਾਇਕ ਆਪ ਦੀ ਸਰਕਾਰ ਨਾਲ ਮੇਲ-ਜੋਲ ਕਰਕੇ ਗੈਰ ਕਾਨੂੰਨੀ ਮਾਈਨਿੰਗ ਕਰ ਰਿਹਾ ਹੈ। ਬਾਜਵਾ ਸਾਹਿਬ, ਤੁਹਾਡੀ ਸਰਕਾਰ ਆ ਜਾਣੀ ਹੈ, ਇਹ ਰਾਜਾ ਵੜਿੰਗ ਨੇ ਰਿਪੋਰਟਸ ਮੁਤਾਬਕ ਉਸ ਭਾਸ਼ਣ 'ਚ ਕਿਹਾ। ਫਿਰ ਹੱਥਕੜੀਆਂ ਲਾ ਕੇ ਹਿਮਾਚਲ ਦਾ ਬਾਰਡਰ ਟਪਾ ਕੇ ਲਿਆਇਓ, ਇਹ ਵੀ ਰਿਪੋਰਟਸ ਮੁਤਾਬਕ ਉਹਨਾਂ ਨੇ ਕਿਹਾ। ਅੱਗੇ ਰਿਪੋਰਟਸ ਮੁਤਾਬਕ ਇਹ ਵੀ ਲਿਖਿਆ ਗਿਆ ਹੈ ਕਿ ਰਾਜਾ ਵੜਿੰਗ ਨੇ ਉਸ ਤੋਂ ਬਾਅਦ ਇਹ ਵੀ ਕਿਹਾ ਕਿ ਇਹ ਤੁਹਾਨੂੰ ਬੇਨਤੀ ਹੈ, ਸੁੱਕਾ ਨਾ ਛੱਡਿਓ। ਰਾਜਾ ਵੜਿੰਗ ਇੱਥੇ ਵੀ ਨਾ ਰੁਕੇ ਤੇ ਫਿਰ ਉਹ ਜ਼ਿਆਦਤੀਆਂ ਕਰਨ ਵਾਲੇ ਪੁਲਿਸ ਵਾਲਿਆਂ ਉੱਤੇ ਵੀ ਵਰੇ। ਹੁਣ ਇਹਨਾਂ ਕੁਝ ਕਥਿਤ ਬਿਆਨਾਂ ਤੋਂ ਬਾਅਦ ਇਹ ਵਿਚਾਰਿਆ ਜਾਣ ਲੱਗਿਆ ਕਿ ਸ਼ਾਇਦ ਰਾਜਾ ਵੜਿੰਗ ਵੀ ਇਹ ਚਾਹੁੰਦੇ ਨੇ ਕਿ ਪ੍ਰਤਾਪ ਸਿੰਘ ਬਾਜਵਾ CM ਚਿਹਰਾ ਹੋਣ। ਖੈਰ, ਤੁਹਾਨੂੰ ਕੀ ਲੱਗਦਾ ਕਿ congress ਪਾਰਟੀ ਦੇ ਵਿੱਚ CM ਚਿਹਰਾ ਇੰਨੇ ਸੌਖੇ ਤਰੀਕੇ ਨਾਲ ਡਿਸਾਈਡ ਹੋ ਜਾਏਗਾ? ਕੀ congress ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ CM ਚਿਹਰੇ ਵਜੋਂ ਪ੍ਰਤਾਪ ਸਿੰਘ ਬਾਜਵਾ ਨੂੰ ਐਕਸੈਪਟ ਕਰਨਗੇ? ਕੀ ਪ੍ਰਤਾਪ ਸਿੰਘ ਬਾਜਵਾ ਨੂੰ congress ਪਾਰਟੀ ਦਾ CM ਚਿਹਰਾ 2027 ਦੇ ਲਈ ਹੋਣਾ ਚਾਹੀਦਾ? ਬਹੁਤ ਸਾਰੇ ਸਵਾਲ ਖੜੇ ਹੋ ਰਹੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।